NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂਸ਼ਹਿਰ ਵਿਖੇ ਇਸਤਰੀ ਜਾਗਰਤੀ ਮੰਚ ਦੇ ਵੱਲੋਂ ਕੌਮਾਂਤਰੀ ਮਹਿਲਾ ਦਿਵਸ ਮਨਾਇਆ ਗਿਆ। ਇਹ ਮਹਿਲਾ ਦਿਵਸ ਗੁਰਬਖਸ਼ ਕੌਰ ਸੰਘਾ ਨੂੰ ਸਮਰਪਿਤ ਕੀਤਾ ਗਿਆ। ਦੇਖਦੇ ਹਾਂ ਇਸ ਸੰਬੰਧੀ ਵੱਖ-ਵੱਖ ਝਲਕੀਆਂ ਦੀ ਵਿਸ਼ੇਸ਼ ਰਿਪੋਰਟ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੋਟੇ ਨਾ ਮੋਟਾ ਜੋਰ ਜਰਾ। ਇਸਤਰੀ ਜਾਗਰਤੀ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਸਤਰੀ ਜਾਗਰਤੀ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਗੁਰਬਖਸ਼ ਕੌਰ ਸੰਘਾ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਇਹਨੂੰ ਪੰਜ ਸੌ ਰੁਪਇਆ, ਕੁਲਦੀਪ ਕੌਰ ਸਿੰਬਲ ਗੁਜ਼ਾਰਾ ਪੰਜ ਸੌ ਰੁਪਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਹ, ਇਸਤਰੀ ਜਾ ਅਹ, ਇਸਤਰੀ ਸਭਾ ਦੇ ਆਗੂ ਆਏ ਆ ਗੁਰਬਖਸ਼ ਕੌਰ ਜੀ, ਉਹਨਾਂ ਨੇ ਆਪਣੇ ਵੱਲੋਂ ਜਿਹੜੀ ਆ ਸਾਨੂੰ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਉਸ ਤੋਂ ਬਾਅਦ ਹੁਣ ਸੁਰਜੀਤ ਕੌਰ ਕਾਲਾ, ਇਸਤਰੀ ਅਹ, ਵਿੰਗ ਦੇ ਜਿਹੜੇ ਕਿ ਅਹ, ਕਿਰਤੀ ਕਿਸਾਨ ਯੂਨੀਅਨ ਦੇ ਅਹ, ਆਗੂ ਨੇ, ਉਹ ਇਸਤਰੀ ਵਿੰਗ ਦੇ, ਉਹ ਆਪਣੇ ਜਿਹੜੇ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਸੁਰਜੀਤ ਕੌਰ ਕਾਲਾ, ਔਰਤ ਵਿੰਗ ਕੇ ਕੇ।
ਪੰਡਾਲ 'ਚ ਇਕੱਤਰ ਮੇਰੀਆਂ ਭੈਣਾਂ, ਤੁਹਾਨੂੰ ਸਾਰਿਆਂ ਨੂੰ ਇਸ ਦਿਨ ਕੰਮ ਕਰਦੀਆਂ ਔਰਤਾਂ, ਚਾਹੇ ਅਸੀਂ ਨੌਕਰੀ ਤੇ ਹਾਂ, ਚਾਹੇ ਅਸੀਂ ਘਰ ਤੇ ਹਾਂ, ਤੇ ਸਾਡੇ ਕੋਲ ਆਪਣੇ ਨੂੰ ਸੋਚਣ ਲਈ ਕੋਈ ਟਾਈਮ ਨਹੀਂ ਹੁੰਦਾ। ਤੇ ਅੱਜ ਜਿਹੜਾ ਦਿਨ ਆ, ਅੱਜ ਸਾਡੀਆਂ ਔਰਤ ਦੀਆਂ ਗੱਲਾਂ ਤੇ ਉਹਨਾਂ ਦੀਆਂ ਸਮੱਸਿਆਵਾਂ ਤੇ ਵਿਚਾਰ ਕਰਨ ਦਾ ਜਿਹੜਾ ਸਾਨੂੰ ਅੱਜ ਮੌਕਾ ਮਿਲਿਆ, ਤੋ ਇਸ ਲਈ ਤੁਸੀਂ ਵਧਾਈ ਦੇ ਪਾਤਰ ਹੈ ਕਿ ਜੇ ਤੁਸੀਂ ਅੱਜ ਕੋਸ਼ਿਸ਼ ਕੀਤੀ ਹੈ ਕਿ ਅੱਜ ਸਾਡਾ ਜਿਹੜਾ ਦਿਨ ਆ, ਇਹਨੂੰ ਅਸੀਂ ਮਨਾਉਣਾ ਆ ਔਰ ਇਹਦੇ ਤੇ ਅਸੀਂ ਸਾਰੇ ਚਰਚਾ ਕਰ ਕਰ ਰਹੇ ਆ ਔਰ ਕਰਾਂਗੇ ਵੀ। ਸਾਡੇ ਤੋਂ ਜਿਹੜੇ ਮਰਹੂਮ ਨੇਤਾ, ਸਾਡੇ ਹਰਮਨ ਪਿਆਰੇ ਨੇਤਾ ਸਾਡੇ ਜਿਹੜੇ ਆ ਇਸਤਰੀ ਜਾਗਰਤੀ ਮੰਚ ਦੇ, ਉਹ ਸਾਨੂੰ ਵੀਹ ਦਸੰਬਰ ਨੂੰ ਵਿਛੋੜਾ ਦੇ ਗਏ।
ਉਹਨਾਂ ਦਾ ਸਾਨੂੰ ਬਹੁਤ ਅਫਸੋਸ ਆ। ਉਹਨਾਂ ਤੋਂ ਬਗੈਰ ਅਸੀਂ ਇਕੱਲਿਆਂ ਕੋਈ ਵੀ ਜਿਹੜਾ ਸੰਘਰਸ਼ ਆ, ਉਹ ਅਸੀਂ ਨਹੀਂ ਕੀਤਾ ਸੀ। ਹਮੇਸ਼ਾ ਸਾਡੇ ਨਾਲ ਉਹ ਵੱਧ ਚੜ੍ਹ ਕੇ ਹੁੰਦੇ ਸੀ। ਤਾਂ ਸਾਨੂੰ ਇਸ ਗੱਲ ਦੇ ਚਲੋ ਐ ਅਫਸੋਸ ਹੈ ਉਹਨਾਂ ਦਾ ਸਦੀਵੀ ਤੌਰ ਤੇ ਸਾਡੇ ਤੇ ਸਰੀਰਕ ਤੌਰ ਤੇ ਵਿਛੜਨ ਦਾ, ਪਰ ਉਹਨਾਂ ਦੀ ਜਿਹੜੇ ਸਾਰੇ ਬੋਲ ਰਹੇ ਆ, ਉਹਨਾਂ ਦੇ ਉਹ ਜਿਹੜੇ ਆ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਸੀ। ਉਹ ਆਪਣੇ ਆਪ 'ਚ ਹੀ ਸਾਰੀ ਆਰਥਿਕ ਨਾ ਬਰਾਬਰੀ, ਰਾਜਨੀਤਿਕ ਨਾ ਬਰਾਬਰੀ, ਸਮਾਜਿਕ ਨਾ ਬਰਾਬਰੀ ਦੇ ਖਿਲਾਫ ਜਿਹੜੇ ਉਹ ਹਮੇਸ਼ਾ ਲੜਦੇ ਰਹੇ। ਅਤੇ ਅਤੇ ਸਾਨੂੰ ਜਿਹੜੀ ਸੱਚੀ ਸ਼ਰਧਾਂਜਲੀ ਇਹੋ ਹੀ ਹੋਊਗੀ ਕਿ ਅਸੀਂ ਉਹਨਾਂ ਦੇ ਵਾਰਸ ਹੋ ਕੇ, ਅਸੀਂ ਉਹਨਾਂ ਦੇ ਵਾਰਸ ਉਹਨਾਂ ਨੂੰ ਜਿਹੜੇ ਆ ਜਿੰਦਾ ਰੱਖਾਂਗੇ। ਕਹਿੰਦੇ ਹੁੰਦੇ, ਮਰ ਕੇ ਮਰਦੇ ਰੋਜ਼ ਅਨੇਕਾਂ, ਮਰ ਕੇ ਜਿਉਂਦਾ ਟਾਵਾਂ, ਆਪਣੇ ਲਹੂ ਨਾਲ ਲਿਖ ਚੱਲੇ ਹਾਂ ਸਦੀਆਂ ਦਾ ਸਰਨਾਮਾ। ਉਹ ਇੱਕ ਸੁਨਹਿਰੀ ਅੱਖਰਾਂ ਦੇ ਨਾਲ ਇਤਿਹਾਸ ਲਿਖ ਕੇ ਗਏ ਆ। ਜਿਹੜੇ ਵਾਰਸ ਉਹਨਾਂ ਦੇ ਆ, ਉਹਨਾਂ ਨੂੰ ਜਿਉਂਦਾ ਰੱਖਣਗੇ ਔਰ ਇਤਿਹਾਸ ਜਿਹੜਾ ਉਹਨਾਂ ਦਾ ਲੋਕ ਜਿਹੜਾ ਪੜ੍ਹਿਆ ਕਰਨਗੇ। ਸੋ ਮੇਰੀ ਉਹਨਾਂ ਨੂੰ ਇਹੋ ਹੀ ਸ਼ਰਧਾਂਜਲੀ ਆ ਔਰ ਆਈਆਂ ਬੀਬੀਆਂ ਨੂੰ ਇਹੋ ਹੀ ਆ ਕਿ ਸੱਚੀ ਸ਼ਰਧਾਂਜਲੀ ਉਹਨਾਂ ਨੂੰ ਇਹੋ ਹੀ ਹੋਊਗੀ ਕਿ ਅਸੀਂ ਜਿਹੜੇ ਉਹਨਾਂ ਦੇ ਵਿਚਾਰ ਆ, ਜਿਨ੍ਹਾਂ ਤੇ ਉਹ ਸੰਘਰਸ਼ ਦਿੰਦੇ, ਕਾਰ ਜ਼ਿੰਦਗੀ ਆਪਣਾ ਜਿਹੜਾ ਹੈ ਉਹ ਸਫ਼ਰ ਪੂਰਾ ਕਰ ਗਏ। ਆਪਣੇ ਕੋਲ ਜੀਵਨ ਸਾਥੀ ਤੋਂ ਬਗੈਰ ਵੀ ਜਿਹੜੇ ਕਿੰਨੀਆਂ ਮੁਸ਼ਕਲਾਂ ਹੁੰਦੀਆਂ ਆ, ਜਿਹੜੀਆਂ ਜੀਵਨ ਸਾਥੀ ਤੋਂ ਬਗੈਰ ਜਿਹੜਾ ਵਿਚਰਨਾ ਸਮਾਜ ਦੇ ਵਿੱਚ, ਔਰ ਉਹਨਾਂ ਨੇ ਲੋਕਾਂ ਸਟੇਟ ਦੇ ਖਿਲਾਫ, ਸਮਾਜ ਦੇ ਖਿਲਾਫ ਜਿਹੜਾ ਸੰਘਰਸ਼ ਕੀਤਾ, ਉਹਨੂੰ ਤੁਸੀਂ ਉਹਨਾਂ ਦੀਆਂ ਵੀਰਾਂਗਨਾ, ਉਹਨਾਂ ਦੀਆਂ ਵਾਰਸਾਂ ਜਿਹੜੀਆਂ ਨੇ ਯਾਦ ਰੱਖੋਗੇ। ਇਹੋ ਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਆ। ਅੱਜ ਜਿਹੜਾ ਵਿਸ਼ਾ ਆ, ਉਹ ਜਿਹੜਾ ਔਰਤਾਂ ਦਾ ਕੌਮਾਂਤਰੀ ਦਿਵਸ ਆ। ਜਦੋਂ ਸਦੀਆਂ ਤੋਂ ਔਰਤ ਜਿਹੜੀ ਆ ਨਪੀੜੀ ਜਾ ਰਹੀ ਆ, ਉਹਨਾਂ ਦੇ ਜਿਹੜੇ ਆ ਦਿਨ ਜਿਹੜੇ ਆ, ਕੁਛ ਅਧਿਕਾਰ ਜਿਹੜੇ ਉਹਨਾਂ ਨੇ ਲਏ ਆ, ਉਹਨਾਂ ਅਧਿਕਾਰਾਂ ਤੇ ਅਸੀਂ ਜਿਹੜਾ ਦਿਨ ਜਿਹੜਾ ਮਨਾਇਆ, ਜਿਹਦੇ ਤੇ ਕਿ ਕਈ ਵਾਰ ਜਿਵੇਂ ਆਪਣੀ ਸ਼ੀਲਾ ਰਣਜੀਤ ਨੇ ਜਿਹੜਾ ਦੱਸਿਆ ਤੁਹਾਨੂੰ ਕਿ ਕਿੱਦਾਂ ਜਿਹੜੀ ਇਹ ਪਹਿਲੋਂ ਦੀ ਸ਼ੁਰੂਆਤ ਹੋਈ ਸੀ। ਨਿਊਯਾਰਕ ਦੀਆਂ ਔਰਤਾਂ ਨੇ ਉੱਨੀ ਸੌ ਅੱਠ ਦੇ ਵਿੱਚ ਇਕੱਠੀਆਂ ਹੋ ਕੇ ਕੱਪੜਾ ਮਿੱਲ ਦੇ ਵਿੱਚ ਉਹ ਕੰਮ ਕਰਦੀਆਂ ਸੀ ਤੇ ਉੱਥੇ ਸਟ੍ਰਾਈਕ ਕੀਤੀ। ਆਪਣੇ ਜਿਹੜੇ ਆ ਕੰਮ ਦੇ ਜਿਹੜੇ ਦਿਹਾੜੀ ਉਹ ਸੀਗੀ ਬਾਰਾਂ ਬਾਰਾਂ ਘੰਟੇ ਸੀਗੀ, ਉਹਨਾਂ ਨੂੰ ਘੱਟ ਕਰਨ ਲਈ ਔਰ ਆਪਣੇ ਮਿਹਨਤਾਂ ਨਾ ਵਧਾਉਣ ਲਈ ਤੇ ਆਪਣੇ ਜਿਹੜੀਆਂ ਉਹਨਾਂ ਨੂੰ ਉੱਥੇ ਸਹੂਲਤਾਂ ਨਹੀਂ ਸੀ ਹੁੰਦੀਆਂ, ਉਹਨਾਂ ਦੇ ਕੰਮ ਕਰਨ ਵਾਲੀ ਥਾਂ ਤੇ ਸਿਕਿਉਰਿਟੀ ਨਹੀਂ ਸੀ ਹੁੰਦੀ, ਉਹਨਾਂ ਦੇ ਸੰਬੰਧ 'ਚ ਉਹਨਾਂ ਨੇ ਉਹ ਬਾਹਰ ਆਈਆਂ ਔਰ ਹੜਤਾਲ ਕੀਤੀ। ਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਹੋਰ ਜਿਹੜੀਆਂ ਵਾਰਸਾਂ ਸੀਗੀਆਂ, ਜਿੱਦਾਂ ਕਿ ਜਰਮਨ ਦੀ ਜਿਹੜੀ ਸੀਗੀ ਇੱਕ ਕਲਾਰਾ ਜਿੱਤਕਰ ਨਾਂ ਦੀ ਹੋਈ ਆ ਔਰਤ, ਉਹਨਾਂ ਨੇ ਵੀ ਜਿਹੜੀਆਂ ਔਰਤਾਂ ਦੇ ਪੱਖ 'ਚ ਜਿਹੜੀ ਗੱਲ ਕੀਤੀ, ਉਹਨਾਂ ਦੇ ਅਧਿਕਾਰਾਂ ਦੀ ਗੱਲ ਕੀਤੀ। ਉਹਨਾਂ ਤੋਂ ਹੀ ਸਾਨੂੰ ਜਿਹੜੇ ਥੋੜ੍ਹੇ ਬਹੁਤੇ ਅਧਿਕਾਰ ਮਿਲੇ ਆ, ਉਹਨਾਂ ਦੀ ਦੇਣ ਹੀ ਆ। ਤੇ ਉਦੋਂ ਤੋਂ ਲਾ ਕੇ ਇਹ ਦਿਨ ਮਿੱਥਿਆ ਗਿਆ ਕਿ ਅੱਠ ਮਾਰਚ ਜਿਹੜਾ ਆ ਕੌਮਾਂਤਰੀ ਔਰਤ ਦਿਵਸ ਦੇ ਤੌਰ ਤੇ ਮਨਾਇਆ ਜਾਊਗਾ। ਤੋ ਸੋ ਅਸੀਂ ਅੱਜ ਜਿਹੜੇ ਆ ਇਹਨਾਂ ਤੇ ਗੱਲ ਕਰਾਂਗੇ, ਜਿਵੇਂ ਕਿ ਮਹਾਰਾਜ ਦੀ ਬਾਣੀ 'ਚ ਵੀ ਲਿਖਿਆ ਹੋਇਆ, ਭੰਡ ਜੰਮੀਏ ਪੰਡ ਨਿੰਮੀਏ, ਪੰਡ ਮੰਗਣ ਵਿਆਹ, ਭੰਡੋ ਹੋਏ ਦੋਸਤੀ ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਏ, ਭੰਡ ਹੋਵੇ ਮੈਦਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਇਹਦੇ ਵਿੱਚ ਔਰਤ ਦੀ ਮਹੱਤਤਾ ਜਿਹੜੀ ਦੱਸੀ ਗਈ ਆ ਵੀ ਕਿੱਦਾਂ ਔਰਤ ਦਾ ਜਿਹੜਾ ਸਮਾਜ ਦੇ ਵਿੱਚ ਜਿਹੜਾ ਰੋਲ ਆ, ਔਰਤਾਂ ਦੇ ਬਗੈਰ ਕੋਈ ਵੀ ਜਿਹੜਾ ਜਿਹੜਾ ਰਾਹ ਚੱਲਦਾ, ਉਹਨਾਂ ਨੇ ਕਿਹਾ ਕਿ ਵੰਸ਼ ਨੂੰ ਵਧਾਉਂਦੀਆਂ ਆ, ਉਹ ਔਰਤਾਂ ਜਿਹੜੀਆਂ ਕਿ ਉਹ ਦੱਬੀਆਂ ਕੁਚਲੀਆਂ ਆ। ਸਾਰੇ ਜਿਹੜੇ ਜਿੰਨੇ ਵੀ ਸਿਸਟਮ ਆਏ, ਗੁਲਾਮਦਾਰੀ ਤੋਂ ਲੈ ਕੇ ਔਰਤਾਂ ਨੂੰ ਜਿਹੜਾ ਦਬਾਇਆ ਗਿਆ। ਪਹਿਲਾਂ ਸਭ ਤੋਂ ਪਹਿਲਾਂ ਔਰਤਾਂ ਜਿਹੜੀਆਂ ਇੰਨਾ ਗੁਲਾਮ ਨਹੀਂ ਸੀ, ਕਿਉਂਕਿ ਉਦੋਂ ਮਾਤਰੀ ਸੱਤਾ ਸੀਗੀ। ਜਦੋਂ ਸ਼ੁਰੂ ਦੇ ਵਿੱਚ ਸਾਡਾ ਸਮਾਜ ਸੀ ਕਬੀਲਿਆਂ 'ਚ ਰਹਿੰਦਾ। ਤੋਂ ਬਾਅਦ ਜਦੋਂ ਸਾਡੀ ਪਸ਼ੂ ਪਾਲਣ ਲੱਗੇ, ਸਾਡੇ ਜਾਇਦਾਦ ਆਈ, ਪਹਿਲਾਂ ਪਸ਼ੂਆਂ ਦੇ ਰੂਪ 'ਚ ਜਿਹੜੀ ਜਾਇਦਾਦ ਆਈ ਤੇ ਸਾਰੇ ਜਿਹੜੇ ਉਹ ਜਦੋਂ ਪਸ਼ੂ ਜਾਇਦਾਦ ਆਈ, ਉਦੋਂ ਹੀ ਸਾਡੀ ਜਿਹੜਾ ਗੁਲਾਮੀ ਦਾ ਜਿਹੜਾ ਉਹ ਮੁੱਢ ਵੱਜਿਆ। ਕਿਉਂ? ਕਿਉਂਕਿ
ਅੱਜ ਦੇ ਪ੍ਰੋਗਰਾਮ ਸੰਬੰਧੀ ਜੀ। ਹਾਂਜੀ।
ਅੱਜ ਦਾ ਦਿਨ ਇਸਤਰੀ ਜਾਗਰਤੀ ਦਿਵਸ ਦੇ ਰੂਪ ਵਿੱਚ ਪੂਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਔਰਤਾਂ ਨੇ ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਔਰਤਾਂ ਨੇ ਆਪਣੇ ਹੱਕਾਂ ਦੇ ਹੱਕਾਂ ਪ੍ਰਤੀ ਜਾਗਰਤ ਹੋ ਕੇ ਬਹੁਤ ਹੀ ਵੱਡੇ ਇਕੱਠ ਕਰਕੇ ਇਹ ਆਪਣੇ ਧਰਨੇ ਮੁਜ਼ਾਹਰੇ ਕੀਤੇ, ਜਿਸ ਕਰਕੇ ਉੱਥੋਂ ਦੀ ਸਰਕਾਰ ਨੇ ਔਰਤਾਂ ਨੂੰ ਆਦਮੀਆਂ ਦੇ ਬਰਾਬਰ ਹੱਕ ਦਿੱਤੇ, ਤਾਂ ਜਿਹਦੇ ਵਿੱਚ ਕੰਮ ਕਰਨ ਦਾ ਹੱਕ ਦਿੱਤਾ, ਉਹਨਾਂ ਨੂੰ ਪੜ੍ਹਨ ਦਾ ਹੱਕ ਦਿੱਤਾ ਗਿਆ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਜਿਹੜਾ ਉਹ ਦਿੱਤਾ ਗਿਆ। ਉਸ ਉਸ ਦਿਨ ਤੋਂ ਬਾਅਦ ਔਰਤਾਂ ਨੇ ਵੱਖ ਵੱਖ ਦੇਸ਼ਾਂ ਦੇ ਵਿੱਚ ਵੀ ਇਹ ਜਿਹੜੀ ਔਰਤਾਂ ਦੇ ਸੰਗਠਨ ਬਣੇ ਅਤੇ ਇਸ ਇਸ ਦਿਨ ਨੂੰ ਪੱਕੇ ਤੌਰ ਦੇ ਉੱਤੇ ਅੱਠ ਮਾਰਚ ਨੂੰ, ਹਰ ਸਾਲ ਅੱਠ ਮਾਰਚ ਨੂੰ ਇਸਤਰੀ ਜਾਗ ਇਸਤਰੀ ਦਿਵਸ ਜਿਹੜਾ ਉਹ ਮਨਾਇਆ ਜਾਂਦਾ ਆ। ਅਤੇ ਅੱਜ ਨਵਾਂਸ਼ਹਿਰ ਦੇ ਵਿੱਚ ਵੀ ਅਸੀਂ ਇਸ ਦਿਨ ਨੂੰ ਮਨਾਉਣ ਦੇ ਲਈ ਇਕੱਠੇ ਹੋਏ ਹਾਂ, ਜਿੱਥੇ ਅਸੀਂ ਇਹ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਜਿਹੜੇ ਹੱਕ ਪਹਿਲਾਂ ਮਿਲੇ ਆ ਉਹ ਪੂਰੇ ਨਹੀਂ, ਸਗੋਂ ਸਰਕਾਰ ਇਹਨਾਂ ਹੱਕਾਂ ਨੂੰ ਖੋਹਣ ਜਾ ਰਹੀ ਆ। ਸੋ ਇਸ ਕਰਕੇ ਸਾਨੂੰ ਇਹ ਚਾਹੀਦਾ ਆ ਕਿ ਅਸੀਂ ਜੋ ਹੱਕ ਸਾਨੂੰ ਮਿਲੇ ਆ ਉਹਨਾਂ ਦੀ ਰਾਖੀ ਵੀ ਕਰੀਏ, ਕਿਉਂਕਿ ਸਰਕਾਰਾਂ ਨੇ ਜੋ ਅੱਠ ਘੰਟੇ ਦੀ ਦਿਹਾੜੀ ਕੀਤੀ ਸੀ ਉਹ ਮੁੜ ਕੇ ਬਾਰਾਂ ਘੰਟੇ ਦੀ ਕਰਨ ਜਾ ਰਹੇ ਆ ਅਤੇ ਤਰ੍ਹਾਂ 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 ਦੇ ਢੰਗ ਤਰੀਕਿਆਂ ਦੇ ਨਾਲ ਔਰਤਾਂ ਦੇ ਹੱਕ ਜਾਂ ਈਵਨ ਆਦਮੀਆਂ ਦੇ ਹੱਕ ਜਿਹੜੇ ਆ ਉਹ ਵੀ ਖੋਹੇ ਜਾ ਰਹੇ ਆ, ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕ ਇਹ ਸਾਰੇ ਖੋਹੇ ਜਾ ਰਹੇ ਆ। ਪਰ ਔਰਤਾਂ ਜਿਹੜੀਆਂ ਆ ਅੱਠ ਮਾਰਚ ਨੂੰ ਇਕੱਠੀਆਂ ਹੋ ਕੇ ਆਪਣੇ ਹੱਕਾਂ ਦੇ ਪ੍ਰਤੀ ਲੜਨ ਦਾ ਇੱਕ ਪ੍ਰਣ ਕਰਦੀਆਂ ਆ। ਉਹੀ ਪ੍ਰਣ ਕਰਨ ਦੇ ਲਈ ਅਸੀਂ ਅੱਜ ਇੱਥੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਇਕੱਤਰ ਹੋਏ ਹਾਂ ਅਤੇ ਸਾਡੇ ਹਮੇਸ਼ਾ ਦੀ ਤਰ੍ਹਾਂ ਅਗਵਾਈ ਕਰਨ ਵਾਲੇ ਬੀਬੀ ਗਿਆਨ ਕੌਰ ਸੰਘਾ ਜੀ ਸਾਡੇ ਵਿੱਚ ਅੱਜ ਮੌਜੂਦ ਨੇ ਅਤੇ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ।
ਅ, ਜਿਹੜੀ ਔਰਤ ਮਤਲਬ ਹਜੇ ਵੀ ਅ, ਦੂਸਰੀ ਸੇਫਟੀ ਨਹੀਂ ਹੈਗੀ ਔਰਤ ਦੀ ਜੀ, ਠੀਕ ਹੈ, ਲੜਕੀਆਂ ਵੀ ਸੇਫ ਨਹੀਂ ਹੈਗੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਜਦੋਂ ਤੱਕ ਔਰਤਾਂ ਇਕੱਤਰਿਤ ਨਹੀਂ ਹੁੰਦੀਆਂ, ਸੰਗਠਿਤ ਨਹੀਂ ਹੁੰਦੀਆਂ ਔਰ ਆਪਣੇ ਦੁੱਖ ਨੂੰ ਆਪਣੇ ਤੱਕ ਹੀ ਸੀਮਿਤ ਰੱਖਦੀਆਂ, ਉਹ ਸਮਾਜੀ ਤੌਰ 'ਤੇ ਕੋਈ ਸੰਸਥਾਵਾਂ ਨਹੀਂ ਬਣਦੀਆਂ ਜਿੱਥੇ ਉਹ ਆਪਣੀਆਂ ਸਮੱਸਿਆਵਾਂ ਨੂੰ ਰੱਖ ਸਕਣ। ਅਤੇ ਔਰਤਾਂ ਇਕੱਠੀਆਂ ਹੋ ਕੇ ਉਸ ਦੇ ਸਭ ਤੋਂ ਪਹਿਲਾਂ ਸੰਗਠਨ ਹੋਣਾ ਜ਼ਰੂਰੀ ਆ ਕਿ ਸੰਗਠਿਤ ਹੋਇਆ ਹੋਇਆ ਜਾਵੇ, ਆਪਣੀਆਂ ਸਮੱਸਿਆਵਾਂ ਨੂੰ ਉਹਦੇ ਵਿੱਚ ਰੱਖਿਆ ਜਾਣ ਅਤੇ ਫਿਰ ਸਾਂਝੇ ਰੂਪ ਦੇ ਵਿੱਚ ਹੀ ਉਹਨਾਂ ਪ੍ਰਤੀ ਲੜਿਆ ਜਾਵੇ ਅਤੇ ਸਾਡੀਆਂ ਸਰਕਾਰਾਂ ਇਸ ਪ੍ਰਤੀ ਸੁਹਿਰਦ ਹੋਣ, ਕਿਉਂਕਿ ਜਦੋਂ ਰਸੂਖਦਾਰ ਬੰਦੇ ਜਿਹੜੇ ਆ ਉਹ ਗਲਤ ਕੰਮ ਕਰਨ ਵਾਲੇ ਬੰਦਿਆਂ ਨੂੰ ਛਡਾਉਣ ਚਲੇ ਜਾਂਦੇ ਆ, ਤਾਂ ਗਲਤ ਕੰਮ ਕਰਨ ਵਾਲੇ ਬੰਦਿਆਂ ਦਾ ਜਿਹੜਾ ਰੋਹਬ ਆ ਜਾਂ ਉਹਨਾਂ ਦਾ ਦਬਦਬਾ ਜਿਹੜਾ ਆ ਉਹ ਵੱਧ ਜਾਂਦਾ ਆ। ਇਸੇ ਕਰਕੇ ਔਰਤਾਂ ਜਿਹੜੀਆਂ ਆ ਇਹ ਇਸ ਇਸ ਸਮਾਜ ਦੇ ਵਿੱਚ ਸੇਫ ਨਹੀਂ ਹੈਗੀਆਂ, ਕਿਉਂਕਿ ਔਰਤ ਜਿਹੜੀਆਂ ਆ ਉਹ ਆਪਣੇ ਤੌਰ 'ਤੇ ਹੀ ਇਕੱਠੀਆਂ ਹੋ ਕੇ ਇਹਦੇ ਲਈ ਨਹੀਂ ਲੜਦੀਆਂ। ਇੱਕ ਵੱਖਰੀ ਜਥੇਬੰਦੀ ਦੇ ਤੌਰ 'ਤੇ ਇਹਨੂੰ ਜ਼ਿਆਦਾ ਜਿਹੜਾ ਜ਼ੋਰ ਇਸ ਪਾਸੇ ਨਹੀਂ।
ਮੈਂ ਸ਼ਕੁੰਤਲਾ ਸਰੋਆ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ ਦੀ ਸੂਬਾ ਜਨਰਲ ਸਕੱਤਰ। ਅਤੇ ਅੱਜ ਅਸੀਂ ਅੱਠ ਮਾਰਚ ਜਿਹੜਾ ਹਰ ਸਾਲ ਮਹਿਲਾ ਦਿਵਸ ਮਨਾਇਆ ਜਾਂਦਾ, ਅੱਜ ਅਸੀਂ ਜਿਹੜਾ ਮਹਿਲਾ ਦਿਵਸ ਮਨਾ ਰਹੇ ਹਾਂ, ਸਾਡੀ ਗੁਰਬਖਸ਼ ਕੌਰ ਭੈਣ ਜੀ ਜਿਹੜੇ ਜਾਗਰਤੀ ਇਸਤਰੀ ਮੰਚ ਦੇ ਸੂਬਾ ਪ੍ਰਧਾਨ ਸੀਗੇ, ਉਹਨਾਂ ਨੇ ਆਪਣੀ ਪੂਰੀ ਲਾਈਫ ਜਿਹੜੀ ਆ ਸੰਘਰਸ਼ਾਂ ਦੇ ਰਾਹ ਲਾਈ ਸੀ ਅਤੇ ਲੋਕਾਂ ਦੇ ਨਾਲ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀ। ਅਤੇ ਉਹਨਾਂ ਦੀ ਯਾਦ ਵਿੱਚ ਅੱਜ ਅਸੀਂ ਉਹਨਾਂ ਨੂੰ ਸਮਰਪਿਤ ਜਿਹੜਾ ਆ ਮਹਿਲਾ ਦਿਵਸ ਮਨਾ ਰਹੇ ਹਾਂ। ਅਤੇ ਉਹ ਸਟੂਡੈਂਟ ਲਾਈਫ ਤੋਂ ਹੀ ਜਿਹੜੇ ਆ ਅਤੇ ਸੰਘਰਸ਼ ਦੇ ਰਾਹ 'ਤੇ ਚੱਲਿਓ ਸੀ। ਅਤੇ ਜਿਹੜੇ ਅਸੀਂ ਗੁਰਬਖਸ਼ ਕੌਰ ਸੰਘਾ ਦੇ ਲਾਏ ਹੋਏ ਬੂਟੇ ਅੱਜ ਇੱਥੇ ਹਾਲ ਦੇ ਵਿੱਚ ਜਿਹੜੇ ਅੱਠ ਮਾਰਚ ਮਹਿਲਾ ਦਿਵਸ ਮਨਾ ਰਹੇ ਹਾਂ। ਅਤੇ ਮੈਂ ਕੁਛ ਅੱਜ ਮਹਿਲਾ ਦਿਵਸ ਦੇ ਦਿਨ 'ਤੇ ਸਰਕਾਰਾਂ ਨੂੰ ਤੁਹਾਡੇ ਚੈਨਲ ਦੇ ਥਰੂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀਆਂ ਸਿਹਤ ਮਹਿਕਮੇ ਦੇ ਅੰਦਰ ਲਗਭਗ ਪੱਚੀ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਆਸ਼ਾ ਵਰਕਰ ਅਤੇ ਆਸ਼ਾ ਸੁਪਰਵਾਈਜ਼ਰ ਜੋਬ ਕਰਦੀਆਂ ਆ, ਅਤੇ ਉਹਨਾਂ ਨੂੰ ਸਰਕਾਰ ਜਿਹੜੀ ਆ ਬਹੁਤ ਉਹਨਾਂ ਦਾ ਸ਼ੋਸ਼ਣ ਕਰ ਰਹੀ ਆ ਅਤੇ ਬਿਲਕੁਲ ਇਨਸੈਂਟਿਵ ਬੇਸ 'ਤੇ ਜਿਹੜਾ ਕੰਮ ਕਰਵਾ ਕੇ ਉਹਨਾਂ ਨੂੰ ਕੋਈ ਫਿਕਸ ਸੈਲਰੀ ਨਹੀਂ ਦੇ ਰਹੀ। ਇਹ ਵੀ ਸਾਡੇ ਲਈ ਬਹੁਤ ਸਰਕਾਰਾਂ ਦੇ ਲਈ ਅਸੀਂ ਲਾਹਨਤ ਪਾਉਂਦੇ ਹਾਂ ਅੱਜ ਦੇ ਦਿਨ ਔਰਤਾਂ ਹੋਣ ਦੇ ਨਾਤੇ ਕਿ ਔਰਤਾਂ ਦਾ ਜਿਹੜਾ ਬਹੁਤ ਵੱਡੀ ਪੱਧਰ 'ਤੇ ਸ਼ੋਸ਼ਣ ਕਰ ਰਹੇ ਆ ਕਿ ਉਹਨਾਂ ਨੂੰ ਫਿਕਸ ਸੈਲਰੀ ਨਹੀਂ ਦੇ ਰਹੇ। ਅਤੇ ਅਸੀਂ ਪੰਜਾਬ ਸਰਕਾਰ ਤੋਂ ਅਤੇ ਸੈਂਟਰ ਸਰਕਾਰ ਤੋਂ ਅੱਜ ਦੇ ਦਿਨ 'ਤੇ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਅਤੇ ਆਸ਼ਾ ਸੁਪਰਵਾਈਜ਼ਰ ਭੈਣਾਂ ਆ, ਉਹਨਾਂ ਨੂੰ ਫਿਕਸ ਸੈਲਰੀ ਦਿੱਤੀ ਜਾਵੇ ਤਾਂ ਜੋ ਉਹ ਵੀ ਆਪਣਾ ਖੁਸ਼ਹਾਲ ਰਹਿ ਕੇ ਜਿਹੜਾ ਮਹਿਲਾ ਦਿਵਸ ਮਨਾ ਸਕਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।